ਪਰ ਸਾਡੀ ਖੁੱਲੀ ਚੇਤਾਵਨੀ ਆ, ਇੱਥੇ ਪੰਜਾਬੀਆਂ ਦੀਆਂ ਰੇਹੜੀਆਂ ਲਵਾਵਾਂਗੇ। ਜੇ ਕਿਸੇ ਪ੍ਰਵਾਸੀ ਭਈਏ ਨੇ, ਮੈਨੂੰ ਪਤਾ ਇੱਥੇ ਹੀ ਆਸੇ-ਪਾਸੇ ਲੁਕੇ ਹੋਣੇ, ਕਿਤੇ ਗਏ ਕਿਤੇ ਨਹੀਂ, ਦੁਕਾਨਾਂ ਬੰਦ ਕੀਤੀਆਂ ਸਿਰਫ। ਜੇ ਕਿਸੇ ਪ੍ਰਵਾਸੀ ਭਈਏ ਨੇ ਕਿਸੇ ਸਿੱਖ ਦੇ ਨਾਲ ਜਾਂ ਕਿਸੇ ਵੀ ਪੰਜਾਬੀ ਦੇ ਨਾਲ ਕੋਈ 19-21 ਕੀਤੀ, ਜਾਂ ਕਿਸੇ ਆੜ੍ਹਤੀ ਨੇ ਉਹਦੀ ਹੈਲਪ ਕੀਤੀ ਭਈਏ ਦੀ, ਜਾਂ ਕਿਸੇ ਵਪਾਰੀ ਨੇ ਭਈਏ ਦੀ ਹੈਲਪ ਕੀਤੀ ਪੰਜਾਬੀ ਨੂੰ ਤੰਗ ਕਰਨ ਦੇ ਵਿੱਚ, ਤੇ ਉਹ ਆੜ੍ਹਤੀ ਤੇ ਉਹ ਵਪਾਰੀ ਵੀ ਆਪਣਾ ਪੜ੍ਹਿਆ ਵਿਚਾਰ ਲਵੇ। ਸਾਨੂੰ ਕਈ ਧਮਕੀਆਂ ਦਿੰਦੇ ਕਿ ਠੇਕੇਦਾਰਾਂ ਦੇ ਬੰਦਿਆਂ ਦੇ ਕੋਲ ਅਸਲਾ ਵਾ, ਇਹ ਆ, ਉਹ ਆ। ਸਾਡੀ ਅੱਧੀ ਉਮਰ ਜੇਲ੍ਹਾਂ ਦੇ ਵਿੱਚ ਨਿਕਲੀ ਆ। ਕੋਈ ਵੱਡਾ ਕੇਸ ਹੈ ਨਹੀਂ ਜਿਹੜਾ ਸਾਡੇ ਤੇ ਪਹਿਲਾਂ ਨਹੀਂ ਪਿਆ। ਅਸੀਂ ਟਾਡਾ, 302, 307, ਐਕਸਪਲੋਸਿਵ ਐਕਟ, ਸਾਰੇ ਕੇਸਾਂ ਦਾ ਸਾਹਮਣਾ ਪਹਿਲਾਂ ਵੀ ਕਰ ਚੁੱਕੇ ਹਾਂ ਤੇ ਹੁਣ ਵੀ ਅਸੀਂ ਪੰਜਾਬੀਆਂ ਦੇ ਨਾਲ ਹਿੱਕ ਡਾਹ ਕੇ ਖੜੇ ਹਾਂ। ਜਿੱਦਾਂ ਅਸੀਂ ਚੰਡੀਗੜ੍ਹ ਬਾਈਪਾਸ ਸਵਰਨ ਫਾਰਮ ਦੇ ਲਾਗੇ ਵਿਹਲਾ ਕਰਾਇਆ ਇਹਨਾਂ ਪ੍ਰਵਾਸੀਆਂ ਤੋਂ, ਜਿਨ੍ਹਾਂ ਨੇ ਇੱਕ ਪੰਜਾਬਣ ਬੀਬੀ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਇੱਕ ਸਾਡੇ ਸਿੰਘ ਨੂੰ ਮਾੜਾ ਬੋਲਿਆ ਸੀ। ਇਸ ਤਰ੍ਹਾਂ ਜੇ ਕਿਸੇ ਨੇ ਵਧੀਕੀ ਕੀਤੀ, ਧੱਕੇਸ਼ਾਹੀ ਕੀਤੀ, ਤੇ ਉਹ ਆਪਣਾ ਪੜ੍ਹਿਆ ਵਿਚਾਰ ਲਵੇ, ਉਹਦੇ ਨਾਲ ਵੀ ਇਦਾਂ ਹੀ ਹੋਊਗਾ। ਦੂਜੀ ਗੱਲ, ਕਿਸੇ ਵੀ ਪੰਚ, ਸਰਪੰਚ, ਐਮਸੀ ਜਾਂ ਹੋਰ ਕਿਸੇ ਵੀ ਰਸੂਖਦਾਰ ਬੰਦੇ ਨੇ ਭਈਆਂ ਨੂੰ ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਬਣਾ ਕੇ ਦਿੱਤੇ, ਉਹ ਆਪਣੀ ਬੇਇੱਜ਼ਤੀ ਦਾ ਜ਼ਿੰਮੇਵਾਰ ਆਪ ਹੋਵੇਗਾ। ਫੇਰ ਨਾ ਸਾਨੂੰ ਆਖਿਓ ਕਿ ਨੇਪਾਲ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਆ।